ਮਾਨਯੋਗ ਸੀਪੀ ਸਾਹਿਬ ਜੀ ਹਦਾਇਤਾਂ ਤਾਬਕ ਜਿਹੜੀ ਡੇਲੀ ਰੂਟੀਨ ਚ ਦਿਨ ਟਾਈਮ ਦਾ ਟਾਈਮ ਜਿਹੜੀ ਸਾਡੀ ਗਸ਼ਤ ਤੇ ਨਾਕੇ ਚੱਲਦੇ ਰਹਿੰਦੇ ਇਹ ਇਸੇ ਲੜੀ ਦੇ ਵਿੱਚ ਕੱਲ ਸ਼ਾਮ ਨੂੰ ਇੱਕ ਸੀ ਸਾਡਾ ਨਾਕਾ ਲੱਗਾ ਹੋਇਆ ਸੀ ਗਸ਼ਤ ਚੱਲ ਰਹੀ ਸੀਗੀ ਤੇ ਇੱਕ ਸਾਡੀ ਪੁਲਿਸ ਪਾਰਟੀ ਖੜੀ ਸੀ ਏਐਸਆਈ ਰਜਿੰਦਰ ਸਿੰਘ ਲੀਡ ਕਰ ਰਹੇ ਸੀਗੇ ਤੇ ਇੱਕ ਨੌਜਵਾਨ ਆਇਆ ਜੀ ਐਕਟਿਵਾ ਤੇ ਉਹਨੂੰ ਰੁਕਣ ਦਾ ਸ਼ਾਰਾ ਕੀਤਾ ਜਿਹੜਾ ਇਕਦਮ ਭਜਾਉਣ ਲੱਗਾ ਪਰ ਪੁਲਿਸ ਪਾਰਟੀ ਨੇ ਤਗੜੇ ਹੋ ਕੇ ਨੂੰ ਰੋਕ ਲਿਆ ਸੀਗਾ ਤੇ ਫਿਰ ਉਹਦੀ ਐਕਟਿਵਾ ਦੇ ਅੱਗੇ ਨੰਬਰ ਲੱਗਾ ਸੀਗਾ ਨੰਬਰ ਦੇ ਕੁਝ ਅੱਖਰ ਮਿਸਿੰਗ ਸੀਗੇ ਉਹਦੀ ਪਿਛਲੀ ਪਲੇਟ ਤੇ ਵੇਖਿਆ ਤੇ ਕੁਝ ਅੱਖਰ ਉਹਦੇ ਚੋਂ ਮਿਸਿੰਗ ਸੀਗੇ ਜਿਸ ਤੇ ਉਹਨੂੰ ਪੁੱਛਿਆ ਵੀ ਐਕਟਿਵਾ ਇਹ ਕਹਿੰਦਾ ਵੀ ਐਕਟਿਵਾ ਮੇਰੀ ਹੈ ਜੀ ਪਰ ਉਹ ਸਖਤੀ ਨਾਲ ਪੁੱਛਿਆ ਫਿਰ ਉਹ ਕਹਿੰਦਾ ਵੀ ਇਹ ਐਕਟਿਵਾ ਜਿਹੜੀ ਆ ਚੋਰੀ ਦੀ ਆ ਇਸੇ ਦੌਰਾਨ ਹੀ ਉਹਨੇ ਇੱਕ ਆਈ ਕਾਰਡ ਵਿਖਾਇਆ ਜੀ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਸਪਾਈ ਰੈਂਕ ਤੇ ਆ ਤੇ ਮੈਂ ਤੁਰੰਤਾਂ ਨੂੰ ਰਿਪੋਰਟ ਕਰਦਾ ਪਰ ਜਦੋਂ ਉਹਨੂੰ ਫਿਰ ਡਿਟੇਲਸ ਪੁੱਛਿਆ ਤੇ ਉਹਨੇ ਕਿਹਾ ਜੀ ਨਹੀਂ ਇਹ ਮੇਰਾ ਆਈ ਕਾਰਡ ਜਿਹੜਾ ਜਾਲੀ ਆਈ ਕਾਰਡ ਆ ਐਕਟਿਵਾ ਬਾਰੇ ਵੀ ਦੱਸਿਆ ਵੀ ਜਿਹੜੀ ਐਕਟਿਵਾ ਜਿਹੜੀ ਆ ਚੋਰੀ ਦੀ ਐ ਤੇ ਮੈਂ 6 ਮਹੀਨੇ ਪਹਿਲਾਂ ਜਿਹੜੀ ਅਬਰਸਰ ਤੋਂ ਚੋਰੀ ਕੀਤੀ ਸੀ ਤੇ ਆਈ ਕਾਰਡ ਜਿਹੜਾ ਮੈਂ ਜਾਲੀ ਬਣਾਇਆ ਜੀ ਤੇ ਜਦੋਂ ਇਹਦੀ ਐਕਟਿਵਾ ਦੀ ਚੈਕਿੰਗ ਕੀਤੀ ਉਹਦੀ ਐਕਟਿਵਾ ਦੀ ਡਿੱਕੀ ਦੇ ਵਿੱਚੋਂ ਇੱਕ ਪਰ ਪੰਜਾਬ ਪੁਲਿਸ ਦੀ ਜਿਹੜੀ 벨ਟ ਹੁੰਦੀ ਹੈ ਕਾਂਸਟੇਬਲ ਪਹਿਨਦੇ ਨੇ ਉਹ ਵੀ ਨਿਕਲੀ ਤੇ ਕਾਲੇ ਬੂਟਨ ਦੇ ਆਲਰੇਡੀ ਪਾਏ ਹੋਏ ਸੀਗੇ ਤੇ ਇਹ ਸਾਰੀ ਚੀਜ਼ ਨੂੰ ਅਸੀਂ ਬਾਅਦ ਚੋਂ ਮੱਧ ਨਜ਼ਰ ਰੱਖਦੇ ਹੋਏ ਮੁਕਦਮਾ ਨੰਬਰ 35 ਦਰਜ ਕੀਤਾ ਜੀ ਇਸ ਦਾ ਨਾਮ ਇਹਨੇ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਪ੍ਰਵੀਰ ਸਿੰਘ ਵਾਸੀ ਗੇਟ ਕੀ ਮਾਇ ਜੀ ਦਾ ਰਹਿਣ ਵਾਲਾ ਜੀ ਇਹਨੇ ਜਿਹੜਾ ਇਹ ਮੁਕਦਮਾ ਦਰਜ ਕਰਕੇ ਇਹਦੀ ਰੈਸਪਾਈ ਹੈ ਤੇ ਨੈਕਸਟ ਦਿਨ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਇਹਨੂੰ ਇਹਦੀ ਵਰਦੀ ਬਾਰੇ ਤੇ ਹੋਰ ਜਿਹੜੀਆਂ ਗਤੀਵਧੀਆਂ ਇਹਨੇ ਕੋਈ ਇਹੋ ਜਿਹਾ ਕੋਈ ਲਾਭ ਲਿਆ ਹੋਵੇ ਗਲਤ ਉਹਦੇ ਸੰਬੰਧੀ ਜਿਹੜੀ ਅਸੀਂ ਤਫ਼ਤੀਸ਼ ਕਰ ਰਹੇ ਹਾਂ ਸਰ ਪੜਿਆ ਕਿ ਨਹੀਂ ਗੱਸੀਂ ਇਹ ਆਪਣੇ ਆਪ ਨੂੰ ਦੱਸ ਰਿਹਾ ਕਿ ਮੈਂ ਬੀਟਾ ਕੀਤੀ ਹੈ ਜੀ ਉਹਦੇ ਬਾਰੇ ਵੀ ਅਸੀਂ ਜਿਹੜਾ ਵੈਰੀਫਾਈ ਕਰ ਰਹੇ ਹਾਂ ਸਰ ਚੋਰੀ ਦੀ ਐਕਟਵਲ ਹੈ ਕਿ ਘੁਮਰਤ ਸੀ ਹੋਰ ਵੀ ਕੋਈ ਇਹਨੇ ਚੋਰੀ ਦੇ ਵਾਈਕਲ ਕੀਤੇ ਇਹ ਤਫ਼ਤੀਸ਼ ਦਾ ਹਿੱਸਾ ਹੈ ਜੀ ਅਸੀਂ ਉਹਦਾ ਰਿਮਾਂਡ ਲਿਆ ਜੀ ਹੁਣ ਅਸੀਂ ਇਹੀ ਗੱਲਾਂ ਕਲੀਅਰ ਕਰਨੀਆਂ ਨੇ ਇਹਦੇ ਕੋਲ ਕਿਸੇ ਕੋਲੋਂ ਨੇ ਠੱਗੀ ਮਾਰੀ ਹੈ ਪੁਲਿਸ ਦੇ ਵਰਦੀ ਪਾ ਕੇ ਹਾਂਜੀ ਇਹ ਵੀ ਬੜਾ ਜ਼ਰੂਰੀ ਹੈ ਜੀ ਇਹ ਮੇਨ ਸਾਡਾ ਪੁਆਇੰਟ ਹੈ ਵੀ ਇਹਨੇ ਕਿਸੇ ਨਾਲ ਕੋਈ ਜਲਸਾ ਜੀ ਨਹੀਂ ਕੀਤੀ ਹੋਵੇ ਆਪਣੇ ਆਪ ਨੇ ਪੁਲਿਸ ਦਾ ਮੁਲਾਜ਼ਮ ਦੱਸ ਕੇ ਉਹ ਵੀ ਅਸੀਂ ਬਿਲਕੁਲ ਕਰ ਰਹੇ ਹਾਂ ਜੀ ਇਹਦੇ ਬਾਰੇ ਤਕਰੀਰਾਂ